ਕੌਣ ਬੋਲਦੇ ਤੁਸੀਂ?
ਫੋਨ ਨਹੀਂ ਚੁੱਕਦਾ ਯਾਰ।
ਕੌਣ ਬੋਲਦੇ ਤੁਸੀਂ?
ਮੈਂ ਦੱਸ ਵਾਲਾ।
ਹਾਂਜੀ।
ਕੀ ਚੱਕਰ ਆ?
ਹੈਲੋ।
ਮੈਂ ਫੋਨ ਨਹੀਂ ਚੁੱਕਦਾ, ਕੀ ਗੱਲ ਆ?
ਕੌਣ ਬੋਲਦੇ ਤੁਸੀਂ? ਹੈਲੋ।
ਹੈਂ?
ਹਾਂ, ਕੌਣ ਹੈ?
ਉਹ ਮੈਂ ਰਿਕਾਰਡ ਇਹ ਰਿਕਾਰਡਿੰਗਾਂ ਦੱਸ ਦੂੰ ਤੈਨੂੰ, ਮੈਂ ਕਰੀ ਜਾਂਦਾ ਲੈ।
ਹਾਂ ਦੱਸ।
ਬੋਲਣਾ ਦਸ ਵਾਲਾ।
ਹਾਂ ਦੱਸ।
ਫੋਨ ਨਹੀਂ ਚੁੱਕਦਾ, ਕੀ ਚੱਕਰ ਆ?
ਅਨਨੋਨ ਨੰਬਰ ਨਹੀਂ ਚੁੱਕਦੇ।
ਮੈਂ ਅਨਨੋਨ ਨੰਬਰ ਨਹੀਂ ਚੁੱਕਦਾ ਹੁੰਦਾ।
ਤੇ ਚੱਲ ਹੁਣ ਚੁੱਕ ਲੈ ਯਾਰ।
ਹਾਂ ਦੱਸ।
ਤਾਂ ਜ਼ਰੂਰੀ ਤਾਂ ਕੀ ਨੁਕਸਾਨ ਕਰਾ ਕੇ ਆਦਾ ਫੇਰ ਹੀ ਚੁੱਕਣਾ।
ਹਾਂ ਦੱਸੋ ਕੀ ਗੱਲ ਕੀ ਆ?
ਦੱਸਦਾ ਨੀ ਆ। ਦੱਸਣਾ ਆ ਗਈ ਰੁਪਈਆ ਤੇ ਤੀਹ ਲੱਖ।
ਹੂੰ।
ਹਾਂ।
ਤੇ ਦੱਸ ਮੇਰਾ ਕਿੱਦਾਂ ਫੜਾਉਣਾ, ਕਦੋਂ ਫੜਾਉਣਾ?
ਹੂੰ ਹੂੰ ਤੀਹ ਲੱਖ ਰੁਪਏ
ਭਰਾਵਾ ਸੇ।
ਤੇ ਮੈਨੂੰ ਮਜਬੂਰੀ ਨਹੀਂ ਵੀ ਮੈਂ ਜਦ ਘੜੀ ਮੁੜੀ ਮੈਂ ਘਰਾਂ 'ਚ ਗੋਲੀਆਂ ਨਹੀਂ ਮਰਾਉਣੀਆਂ।
ਹਾਂ।
ਠੀਕ ਹੈ ਮੇਰਾ ਭਰਾ।
ਹੂੰ।
ਮਰਵਾ ਲੈਣ।
ਬਾਕੀ ਤੈਨੂੰ ਪਤਾ ਲੱਗ ਹੀ ਗਿਆ।
ਹੂੰ।
ਕਿੱਦਾਂ? ਹੈਲੋ।
ਹਾਂਜੀ ਹਾਂਜੀ ਦੱਸੋ।
ਸਾਡੇ ਕੋਲ ਕਿੱਥੇ ਹੈਗੇ ਨੇ?
ਭਰਾਵਾ ਸਾਡੇ ਉਹ ਕਿੱਥੇ ਹੈਗੇ, ਅਸੀਂ ਤਾਂ ਗੁਜ਼ਾਰਾ ਕਰਨ ਡਏ ਆ, ਤੈਨੂੰ ਤੀਹ ਲੱਖ ਕਿੱਥੋਂ ਦੇ ਦਈਏ?
ਨਾ ਤੇ ਮੇਰਾ ਵੀ ਨੁਕਸਾਨ ਨਾ ਕਰਾਈ ਆਪਦਾ ਮੇਰੇ ਤੋਂ। ਤੇ ਜੇ ਤੂੰ ਉਦੋਂ ਦਾ ਫੋਨ ਚੁੱਕਦਾ ਤੇ ਤੇਰੇ ਨਾਲ ਵੀ ਕੰਮ ਨਹੀਂ ਹੋਣਾ।
ਮੈਂ ਕਿਹਾ
ਆਪ ਆਪਦੀ ਹਰਕਤ ਕਰਕੇ ਕਰਾਇਆ ਹੀ।
ਉਹ ਭਰਾਵਾ ਅਸੀਂ ਤਾਂ ਆਪ ਦਿਨ ਕੱਟਣ ਡਏ ਆ।
ਤੇ ਜੇ ਕੱਟਣਾ ਨਾ ਯਾਰ, ਉਦੋਂ ਦਾ ਫੋਨ ਚੁੱਕਦਾ ਨਾ, ਨੁਕਸਾਨ ਕਰਾ ਕੇ ਨੀ ਫੋਨ ਮੰਨ ਲਾ ਬੇਇੱਜ਼ਤੀ ਕਰਾ ਕੇ ਆਦੀ ਫੋਨ ਚੁੱਕਿਆ ਹੀ, ਉਦੋਂ ਦਾ ਚੁੱਕ ਲਿਆ ਤੇ ਉਦੋਂ ਦੀਆਂ ਰਿਕਾਰਡਿੰਗਾਂ ਸੁਣਨੀ ਪਿਆ।
ਕਿਹੜਾ ਕੰਮ?
ਰਿਕਾਰਡਿੰਗ ਤੇ ਭਰਾ ਮੈਂ ਤਾਂ ਮੈਂ ਆਨਲਾਈਨ ਵੀਰ ਫੋਨ ਚੁੱਕਦਾ ਨਹੀਂ ਕਿਸੇ ਦਾ।
ਤੇ ਚੱਲ ਕੋਈ ਨੀ, ਚੁੱਕਦਾ ਨਾ ਤੇ ਅੱਜ ਆਹ ਕੰਮ ਨਹੀਂ ਹੋਣਾ ਤੇਰੇ ਨਾਲ ਜਿਹੜਾ ਹੁਣ ਹੋਇਆ।
ਹਾਂ ਦੱਸ ਹੁਣ ਕੀ ਗੱਲ ਹੈ?
ਆ ਨੁਕਸਾਨ ਨਾ ਕਰਵਾਈ ਮੇਰੇ ਤੋਂ, ਠੀਕ ਆ ਨਾ? ਮੈਂ ਚਾਹੁੰਦਾ ਕਿ ਮੈਂ ਤੇਰੇ ਨਾਲ ਨਜਾਇਜ਼ ਨੁਕਸਾਨ ਕਰਾਂ। ਜਿਹੜੀ ਗੱਲ ਕਰਨ ਵਾਲੀ ਤੂੰ ਤੇ ਮੈਨੂੰ ਪੇਮੈਂਟਾਂ ਦੱਸ ਕਰਕੇ ਤੇ ਕਿੱਥੇ ਫੜਾਉਣਾ।
ਹੂੰ।
ਉਹ ਭਰਾਵਾ ਮੇਰੇ ਕੋਲ ਕੁਛ ਨਹੀਂ ਹੈਗਾ, ਮੈਂ ਤੇ ਆਪ ਗੁਜ਼ਾਰਾ ਕਰਨ ਦਿਆਂ। ਸਾਡੇ ਕੋਲ ਕੀ ਹੈਗਾ?
ਮੈਂ ਨਾ ਪਤਾ ਵਾ ਜੇ ਹੈਗਾ ਤੇ ਮੈਂ ਤੈਨੂੰ ਫੋਨ ਲਾਇਆ, ਮੈਂ ਉਹਦਾ ਥੋੜਾ ਲਾਇਆ ਵਾ।
ਹੂੰ। ਅਸੀਂ ਤਾਂ ਅਸੀਂ ਤਾਂ ਭਰਾਵਾ ਅਸੀਂ ਤਾਂ ਭਰਾਵਾ ਦਿਨ ਕੱਟਣ ਡਏ ਦਿਨ।
ਸਾਰਾ ਕੁਝ ਪਤਾ ਤੇਰੇ ਬਾਰੇ, ਕਿੱਥੇ ਤੇਰਾ ਕੀ ਚੱਲ ਚੱਲਦਾ। ਸਾਰੇ ਘਰਿਆਲੇ ਦੇ ਸਾਰੇ ਜਿਹੜੀ ਜ਼ਿਆਦਾ ਤੇਰੇ ਕੋਲ ਆ ਤੇ ਅਜੇ ਹੈਗਾ ਨੀ ਤੇਰੇ ਤੋਂ ਕੁਝ।
ਹੂੰ।
ਦੱਸਦਾ ਨੀ ਆ।
ਕਰਿਆ ਸਾਰੇ ਘਰਿਆਲੇ ਜਿੰਨੇ ਤੇ ਤੋਂ ਕੱਲੇ ਤੋਂ ਜਾਇਦਾਦ ਆਦਾ
ਭਰਾਵਾ, ਅਸੀਂ ਤੇ ਕਰਜ਼ੇ ਲੈ ਲੈ ਕੰਮ ਕੀਤੇ ਆ ਤੇ ਕਰਜ਼ਾ ਹੀ ਲਾ ਲਾ ਅਸੀਂ ਇੱਦਾਂ ਦੇ ਹੋ ਗਏ ਆ ਤੇ ਅਸੀਂ ਕਿੱਥੋਂ ਤੈਨੂੰ ਦੇ ਦਈਏ?
ਤੇ ਜਿੱਦਾਂ ਇੰਨੇ ਫੜਨੇ ਤੇ ਹੋਰ ਕਰਜ਼ਾ ਫੜ ਲੈ ਯਾਰ। ਆਹ ਤੂੰ ਵੇਖ ਲੈ ਕਿੱਥੋਂ ਦੇਣੇ ਆ।
ਭਰਾਵਾ ਕੀ ਹੈਂ?
ਇਹ ਗੱਲ ਦਾ ਨੀ ਮੈਨੂੰ ਕਿੱਥੋਂ ਦੇਣੇ ਆ, ਤੂੰ ਵੇਖ ਲੈ ਕਿੱਥੋਂ ਦੇਣੇ ਆ। ਉਹ ਮੈਂ ਹੁਣ ਤੂੰ ਵੇਖ ਲੈ ਕਿੱਥੋਂ ਦੇਣੇ ਆ।
ਭਰਾ, ਮੇਰੇ ਤੋਂ ਨਹੀਂ ਕੁਛ ਹੈਗਾ, ਸਹੀ ਗੱਲ ਤਾਂ ਮੇਰੇ ਤੋਂ ਤਾਂ ਕੁਛ ਨਹੀਂ ਹੈਗਾ।
ਠੀਕ ਹੈ। ਤੇਰਾ ਫਿਰ ਤਗੜਾ ਰਹੀ ਫਿਰ, ਕੋਈ ਨਹੀਂ ਕੋਈ ਜਗ੍ਹਾ ਤੇ।
ਹਾਂ।
ਉਹਨੇ ਅੱਗੇ ਤੈਨੂੰ ਫਿਰ ਟ੍ਰੇਲਰ ਦਿੱਤਾ, ਤੈਨੂੰ ਮੈਂ ਦੱਸਦਾ ਫਿਰ ਨਹੀਂ ਹੈਗੇ ਤੇ।
ਹੂੰ।
ਠੀਕ ਆ।
ਹੂੰ।
ਸੱਤ ਰਾਉਂਡ ਕੀਤੇ ਫਾਇਰ ਜੀ ਉਹਨਾਂ। ਬਹੁਤ ਬਹੁਤ। ਤੇ ਇਹ ਆਰ ਪਾਰ ਨਹੀਂ ਹੋਏ ਸਰ ਗੇਟ ਤੋਂ। ਬੋਰ ਸਰ ਛੋਟੇ ਜਿਹੇ ਜੀ, ਮਤਲਬ ਬੱਤੀ ਬੋਰ ਰਿਵਾਲਵਰ ਤੇ ਬੱਤੀ ਬੋਰ ਪਿਸਟਲ ਜਿਹੜਾ ਹੈਗਾ ਵੀਹ ਪੈਂਤੀ ਬੋਰ।
ਤੀਹ ਤੋਂ ਨਿਕਾਲੀ।
ਆਹੋ ਜੀ, ਆਰ ਪਾਰ ਨਹੀਂ ਹੋਏ ਜੀ, ਛੋਟੇ ਜਿਹੇ ਬਿਲਕੁਲ ਹੀ। ਜਿਹੜਾ ਨਾਈਨ ਐਮ ਤੋਂ ਛੋਟਾ ਹੀ ਬੋਰ ਜੀ ਲੰਬ- ਲੰਬਾਈ ਦੇ ਬੋਰ।
ਕੀ ਨਾਂ ਤੁਹਾਡਾ?
ਸਤਨਾਮ ਸਿੰਘ।
ਕੰਮ ਕੀ ਕਰਦੇ ਤੁਸੀਂ?
ਮੇਰੇ ਸੁਨਿਆਰੇ ਦੀ ਦੁਕਾਨ ਹੈ।
ਇਹ ਕੀ ਗੱਲ ਹੋਈ ਜੋ ਗੋਲੀਆਂ ਚੱਲੀਆਂ?
ਇਹ ਕੋਈ ਅੱਠ ਕੁ ਦਿਨ ਪਹਿਲਾਂ ਮੈਨੂੰ ਫੋਨ ਆਇਆ, ਮੈਂ ਕਾਲ ਨਹੀਂ ਚੁੱਕੀ ਅਤੇ ਰਾਤੀ ਸਾਡੇ ਕੋਈ ਫੈਰ ਮਾਰ ਗਿਆ ਬੂਹੇ ਨਾਲ ਅਤੇ ਅੱਧੇ ਘੰਟੇ ਬਾਅਦ ਮੈਨੂੰ ਫੋਨ ਕਰਤਾ ਵਾ ਵੀ ਮਤਲਬ ਤੂੰ ਮੇਰੀ ਕਾਲ ਨਹੀਂ ਚੁੱਕੀ ਅਤੇ ਉਹਦਾ ਨਤੀਜਾ ਤੈਨੂੰ ਵਿਖਾਤਾ ਸੀ ਅਤੇ ਤੀਹ ਲੱਖ ਰੁਪਈਆ ਫਿਰੌਤੀ ਦੇ, ਨਹੀਂ ਤਾਂ ਤੈਨੂੰ ਮਾਰ ਦੇਣਾ ਸੀ।
ਕਿਸੇ ਨਾਲ ਕੋਈ ਰੰਜਿਸ਼ ਹੈ ਜਾਂ ਕੋਈ ਝਗੜਾ ਤੁਹਾਡਾ?
ਨਾ ਕੋਈ ਰੰਜਿਸ਼ ਨਹੀਂ, ਕੋਈ ਕੁਛ ਨਹੀਂ।
ਤੇ ਕੌਣ ਵਿਅਕਤੀ ਜੋ ਜਿਸਨੇ ਇਹ ਕੀਤਾ, ਕੋਈ ਪਛਾਣ ਦੱਸੀ ਉਹਨੇ ਆਪਣੀ?
ਇਹ ਆਂਦਾ ਮੈਂ ਪ੍ਰਭ ਦਾਸੂਵਾਲ ਬੋਲਦਾ ਵਾਂ ਅਤੇ ਮੈਂ ਤੀਹ ਲੱਖ ਰੁਪਈਆ ਲੈਣਾ ਤੇਰੇ ਤੋਂ ਅਤੇ ਆਪਦੇ ਨਿਆਣਿਆਂ ਨੂੰ ਧਿਆਨ ਨਾਲ ਰੱਖੀ ਹੁਣ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੋ, ਇਨਸਾਫ ਚਾਹੀਦਾ ਸਾਨੂੰ। ਤੇ ਜੇ।